ਮੈਂ ਰਜਿੰਦਰ ਬਾਂਸਲ, ਬਾਂਕੇ ਬਿਹਾਰੀ ਇੰਡਸਟਰੀਜ਼ ਤੋਂ, ਸੁਨਾਮ ਤੋਂ, ਬਾਂਕੇ ਬਿਹਾਰੀ ਫਲੋਰ ਮਿਲ ਤੋਂ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਸਮਰਪਣ ਕਰਦਾ ਹਾਂ। ਮੇਰੇ ਕੋਲ ਅੱਜ ਪਤਵੰਤੇ ਸੱਜਣ ਜੋਗਿੰਦਰ ਜੀ, ਜੋ ਕਿ ਜੇਕੇ ਨਿਊਜ਼ ਦੇ ਵਿੱਚੋਂ ਆਏ ਹਨ, ਉਹਨਾਂ ਦਾ ਵੀ ਬਹੁਤ ਲੱਖ ਲੱਖ ਧੰਨਵਾਦ ਕਰਦਾ ਹਾਂ। ਧੰਨਵਾਦ। ਮੈਂ ਰਜਿੰਦਰ ਬਾਂਸਲ, ਬਾਂਕੇ ਬਿਹਾਰੀ ਇੰਡਸਟਰੀਜ਼ ਤੋਂ, ਸੁਨਾਮ ਤੋਂ, ਬਾਂਕੇ ਬਿਹਾਰੀ ਫਲੋਰ ਮਿਲ ਤੋਂ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਸਮਰਪਣ ਕਰਦਾ ਹਾਂ। ਮੇਰੇ ਕੋਲ ਅੱਜ ਪਤਵੰਤੇ ਸੱਜਣ ਜੋਗਿੰਦਰ ਜੀ, ਜੋ ਕਿ ਜੇਕੇ ਨਿਊਜ਼ ਦੇ ਵਿੱਚੋਂ ਆਏ ਹਨ, ਉਹਨਾਂ ਦਾ ਵੀ ਬਹੁਤ ਲੱਖ ਲੱਖ ਧੰਨਵਾਦ ਕਰਦਾ ਹਾਂ। ਧੰਨਵਾਦ। ਮੈਂ ਰਜਿੰਦਰ ਬਾਂਸਲ, ਬਾਂਕੇ ਬਿਹਾਰੀ ਇੰਡਸਟਰੀਜ਼ ਤੋਂ, ਸੁਨਾਮ ਤੋਂ, ਬਾਂਕੇ ਬਿਹਾਰੀ ਫਲੋਰ ਮਿਲ ਤੋਂ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਸਮਰਪਣ ਕਰਦਾ ਹਾਂ। ਮੇਰੇ ਕੋਲ ਅੱਜ ਪਤਵੰਤੇ ਸੱਜਣ ਜੋਗਿੰਦਰ ਜੀ, ਜੋ ਕਿ ਜੇਕੇ ਨਿਊਜ਼ ਦੇ ਵਿੱਚੋਂ ਆਏ ਹਨ, ਉਹਨਾਂ ਦਾ ਵੀ ਬਹੁਤ ਲੱਖ ਲੱਖ ਧੰਨਵਾਦ ਕਰਦਾ ਹਾਂ। ਧੰਨਵਾਦ। ਮੈਂ ਰਜਿੰਦਰ ਬਾਂਸਲ, ਬਾਂਕੇ ਬਿਹਾਰੀ ਇੰਡਸਟਰੀਜ਼ ਤੋਂ, ਸੁਨਾਮ ਤੋਂ, ਬਾਂਕੇ ਬਿਹਾਰੀ ਫਲੋਰ ਮਿਲ ਤੋਂ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਸਮਰਪਣ ਕਰਦਾ ਹਾਂ। ਮੇਰੇ ਕੋਲ ਅੱਜ ਪਤਵੰਤੇ ਸੱਜਣ ਜੋਗਿੰਦਰ ਜੀ, ਜੋ ਕਿ ਜੇਕੇ ਨਿਊਜ਼ ਦੇ ਵਿੱਚੋਂ ਆਏ ਹਨ, ਉਹਨਾਂ ਦਾ ਵੀ ਬਹੁਤ ਲੱਖ ਲੱਖ ਧੰਨਵਾਦ ਕਰਦਾ ਹਾਂ। ਧੰਨਵਾਦ।